ਹਾਂਜੀ, ਬਹੁਤ ਹੀ ਸਤਿਕਾਰਯੋਗ ਇਕਤਾਲੀ ਇਕਾਹਠ ਅਧਿਆਪਕ ਸਾਥੀਓ, ਅੱਜ ਆਪਣੀ ਇਕਤਾਲੀ ਇਕਾਹਠ ਮਾਸਟਰ ਕਾਡਰ ਦੀਆਂ ਯੂਨੀਅਨ ਦੀਆਂ ਮੀਟਿੰਗਾਂ ਨੇ ਜਿਹੜੀਆਂ, ਉਹ ਸਿੱਖਿਆ ਸਕੱਤਰ ਮੈਡਮ ਅਨੰਦਿਤਾ ਮਿੱਤਰਾ ਅਤੇ ਡੀਐਸਸੀ ਸਾਹਿਬ ਗੁਰਿੰਦਰ ਸਿੰਘ ਸੋਢੀ ਜੀ ਨਾਲ ਹੋਈਆਂ। ਸਿੱਖਿਆ ਸਕੱਤਰ ਨਾਲ ਮੀਟਿੰਗ ਵਿੱਚ ਡੀਪੀਐਫ ਡੀਟੀਐਫ ਦੇ ਸਾਥੀਆਂ ਦੇ ਨਾਲ ਮੈਂ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਸੀ ਤੇ ਡੀਐਸਸੀ ਗੁਰਿੰਦਰ ਸਿੰਘ ਸੋਢੀ ਜੀ ਨਾਲ ਸਾਡੇ ਸਾਥੀ ਬਲਕਾਰ ਮਘਾਣੀਆ ਜੀ ਤੇ ਰਿਸ਼ਪਾਲ ਜਲਾਲਾਬਾਦ ਜੀ ਮੀਟਿੰਗ ਦੇ ਵਿੱਚ ਗਏ ਸੀ। ਤਾਂ ਸਾਥੀਓ, ਦੋਨਾਂ ਮੀਟਿੰਗਾਂ ਦੀ ਜਿਹੜੀ ਡਿਟੇਲ ਹੈ, ਜਾਣਕਾਰੀ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਸਿੱਖਿਆ ਸਕੱਤਰ ਨਾਲ ਮੈਂ ਸ਼ਾਰਟ ਦੇ ਵਿੱਚ, ਕਿਉਂਕਿ ਪਹਿਲਾਂ ਡੀਟੀਐਫ ਵਾਲੇ ਪੇਜ ਤੋਂ ਵੀ ਅਸੀਂ ਲਾਈਵ ਹੋਏ ਸੀਗੇ, ਉੱਥੇ ਵੀ ਜਾਣਕਾਰੀ ਦਿੱਤੀ, ਤੇ ਉਹ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ, ਕਿਉਂਕਿ ਉਹਦੇ ਵਿੱਚ ਮੈਂ ਮੁੱਖ ਤੌਰ ਤੇ ਇਹੀ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਆਪਣੇ ਪੇ ਸਕੇਲ ਦੇ ਕੇਸ ਲੱਗੇ ਆ, ਉਹਦੇ ਵਿੱਚ ਆਪਾਂ ਜਨਰਲਾਈਜ਼ ਕਰਨ ਦੀ ਗੱਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਐਫ ਡੀ ਨਾਲ ਅਸੀਂ ਸਲਾਹ ਕਰਕੇ ਜਨਰਲਾਈਜ਼ ਬਾਰੇ ਸੋਚ ਰਹੇ ਹਾਂ, ਵੀ ਕਿਉਂਕਿ ਮੇਰੇ ਹੱਥ ਦੇ ਵਿੱਚ ਨਹੀਂ ਹੈਗੀ ਗੱਲ, ਇਹ ਇਹ ਐਫ ਡੀ ਦਾ ਮਸਲਾ ਹੈਗਾ। ਪਰ ਅਸੀਂ ਉੱਥੇ ਦੂਜੀ ਗੱਲ ਇਹ ਰੱਖੀ ਸੀ ਕਿ ਜਿਹੜੇ ਕੇਸਾਂ ਦੇ ਵਿੱਚ ਫੈਸਲੇ ਆ ਚੁੱਕੇ ਆ, ਵੀ ਉਹ ਸੀਓਸੀਪੀ ਲਾਉਣ ਦੀ ਜ਼ਰੂਰਤ ਨਾ ਪਵੇ, ਬਿਨਾਂ ਸੀਓਸੀਪੀ ਤੋਂ ਬਿਨਾਂ ਹੀ ਜਿਹੜੇ ਸਪੀਕਿੰਗ ਆਰਡਰ ਨੇ ਵੀ ਉਹ ਤਾਂ ਡਿਪਾਰਟਮੈਂਟ ਆਪਣੇ ਪੱਧਰ ਤੇ ਜਾਰੀ ਕਰਵਾ ਸਕਦਾ, ਜਿਸ ਤੇ ਸਿੱਖਿਆ ਸਕੱਤਰ ਮੈਡਮ ਨੇ ਪੂਰਾ ਹਾਂ ਪੱਕੀ ਹੁੰਗਾਰਾ ਦਿੱਤਾ ਤੇ ਉਹਨਾਂ ਨੇ ਜਲਦੀ ਹੀ ਇਸ ਸੰਬੰਧੀ ਕੋਈ ਫੈਸਲਾ ਜਿਹੜਾ ਲੈਣ ਬਾਰੇ ਗੱਲ ਕਹੀ ਆ। ਤੇ ਸਾਥੀਓ, ਉਸ ਤੋਂ ਬਾਅਦ ਮੈਂ ਬਦਲੀਆਂ ਸੰਬੰਧੀ ਵੀ ਗੱਲ ਕਰਨੀ ਆ, ਤੇ ਸਿੱਖਿਆ ਸਕੱਤਰ ਮੈਡਮ ਨਾਲ ਵੀ ਤੇ ਡੀਪੀਆਈ ਸਾਹਿਬ ਨਾਲ ਵੀ ਜਿਹੜੀ ਗੱਲਬਾਤ ਹੋਈ ਆ। ਪਹਿਲਾਂ ਸਿੱਖਿਆ ਸਕੱਤਰ ਮੈਡਮ ਨੇ ਉਹਦੇ ਬਦਲੀਆਂ ਦੇ ਸੰਬੰਧ ਦੇ ਵਿੱਚ, ਸਪੈਸ਼ਲ ਮੌਕੇ ਦੇ ਸੰਬੰਧ ਦੇ ਵਿੱਚ ਪੂਰਾ ਹਾਂ ਪੱਕੀ ਹੁੰਗਾਰਾ ਜਿਹੜਾ ਉਹਨਾਂ ਨੇ ਦਿੱਤਾ ਆਮ ਬਦਲੀਆਂ ਹੋਣ ਤੋਂ ਬਾਅਦ, ਕਿਉਂਕਿ ਜਿਹੜੀ ਪਿੱਛੇ ਮੀਟਿੰਗ ਹੋਈ ਸੀ ਸਾਡੀ ਡੀਪੀਆਈ ਸਾਹਿਬ ਨਾਲ, ਉਦੋਂ ਵੀ ਅਸੀਂ ਇਹ ਗੱਲ ਕਹੀ ਸੀ ਕਿ ਪੋਜ਼ਿਟਿਵ ਰਿਸਪੌਂਸ ਆ। ਤਾਂ ਸਾਥੀਓ, ਜਿਹੜੀ ਹੁਣ ਡੀਪੀਆਈ ਸਾਹਿਬ ਨਾਲ ਜਾਂ ਡੀਐਸਸੀ ਸਾਹਿਬ ਨਾਲ ਜਿਹੜੀ ਆਪਣੀ ਮੀਟਿੰਗ ਹੋਈ ਆ, ਸਾਥੀ ਗਏ ਆ, ਉਹ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜੀ ਆਪਣੀ ਗੱਲ ਰੱਖੀ ਸੀ ਪੇ ਸਕੇਲ ਬਾਰੇ, ਕਿ ਪੇ ਸਕੇਲ ਦਾ ਜਿਹੜਾ ਹੈਗਾ ਗਾ ਆਪਣਾ ਮੁੱਦਾ ਵੀ ਉਹ ਇਹਨਾਂ ਨੇ ਕਿਹਾ ਸੀ ਆਪਾਂ ਨੂੰ ਲਾਸਟ ਮੀਟਿੰਗ ਦੇ ਵਿੱਚ ਕਿ ਅਸੀਂ ਐਫ ਡੀ ਤੋਂ ਸਲਾਹ ਲੈ ਰਹੇ ਹਾਂ। ਤਾਂ ਅੱਜ ਡੀਐਸਸੀ ਸਾਹਿਬ ਨੇ ਇਹ ਗੱਲ ਦੱਸੀ ਕਿ ਅਸੀਂ ਜੋ ਐਡਵਾਈਸ ਮੰਗੀ ਹੋਈ ਸੀਗੀ ਐਫ ਡੀ ਤੋਂ, ਤਾਂ ਇਮਰਾਨ ਹੁਸੈਨ ਵਾਲੇ ਕੇਸ ਦੇ ਵਿੱਚ ਜਿਹੜੀ ਅਸੀਂ ਫਾਈਲ ਭੇਜੀ ਸੀ, ਤਾਂ ਉਹਨਾਂ ਸੰਬੰਧੀ ਜਿਹੜੀ ਐਡਵਾਈਸ ਆ ਜਾਂ ਜੋ ਡਾਇਰੈਕਸ਼ਨ ਆ ਜਿਹੜੀ, ਉਹ ਸਾਡੇ ਕੋਲੇ ਆ ਚੁੱਕੀ ਆ। ਅਸੀਂ ਸਾਥੀਆਂ ਨੇ ਉਹਨਾਂ ਤੋਂ ਪੁੱਛਿਆ ਕਿ ਕੀ ਡਾਇਰੈਕਸ਼ਨ ਆਈ ਆ, ਤਾਂ ਇਹਦੇ ਬਾਰੇ ਉਹਨਾਂ ਨੇ ਕਿਹਾ ਵੀ ਅਸੀਂ ਹਜੇ ਉਸ ਨੂੰ ਐਗਜ਼ਾਮਿਨ ਕਰ ਰਹੇ ਆ। ਐਗਜ਼ਾਮਿਨ ਕਰਨ ਤੋਂ ਬਾਅਦ ਅਸੀਂ ਨਾਲ ਦੀ ਨਾਲ ਜਿਹੜੇ ਬਾਕੀ ਕਾਡਰ ਜਿਹੜੇ ਹੈਗੇ ਨੇ, ਜਿਹੜੇ ਵੱਖ-ਵੱਖ ਕੇਸ ਲੱਗੇ ਆ ਸਿੱਖਿਆ ਮਹਿਕਮੇ ਦੇ ਵਿੱਚ, ਉਹਦੇ ਸੰਬੰਧ ਵਿੱਚ ਅਸੀਂ ਡਾਇਰੈਕਸ਼ਨ ਆ ਜਿਹੜੀ ਉਹ ਅਸੀਂ ਜਾਰੀ ਕਰ ਦੇਵਾਂਗੇ। ਤੇ ਇਹਦੇ ਵਿੱਚ ਪੇ ਫਿਕਸੇਸ਼ਨ ਸੰਬੰਧੀ ਉਹਨਾਂ ਨਾਲ ਗੱਲ ਕੀਤੀ ਸੀ ਕਿ ਸਮੱਸਿਆ ਆ ਰਹੀ ਆ ਇਕਤਾਲੀ ਇਕਾਹਠ ਦੇ ਵਿੱਚ ਖਾਸ ਕਰਕੇ, ਤੇ ਸਾਡੇ ਕਾਫੀ ਸਾਥੀਆਂ ਦੀ ਜਿਹੜੀਆਂ ਤਨਖਾਹਾਂ ਨੇ ਉਹ ਰਿਲੀਜ਼ ਨਹੀਂ ਹੋਈਆਂ, ਜਿਹੜੀਆਂ ਆਪਣੀਆਂ ਸੀਓਸੀਪੀ ਲੱਗੀ ਆ, ਜਿਹੜੇ ਮੇਰੇ ਵਾਲੇ ਕੇਸ ਦੇ ਵਿੱਚ ਜਿਹੜੇ ਹੈਗੇ ਨੇ। ਤਾਂ ਉਹਦੇ ਵਿੱਚ ਡੀਪੀਆਈ ਸਾਹਿਬ ਨੇ ਕਾਫੀ ਨਾਰਾਜ਼ਗੀ ਪ੍ਰਗਟ ਕੀਤੀ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਉਹਨਾਂ ਨੇ ਕਿਹਾ ਵੀ ਮੈਂ ਪਹਿਲਾਂ ਹੀ ਕਿਹਾ ਸੀ ਵੀ ਜੋ ਤਨਖਾਹਾਂ ਜਿਵੇਂ ਨਿਕਲਦੀਆਂ ਨੇ ਉਵੇਂ ਨਿਕਲਣੀਆਂ ਚਾਹੀਦੀਆਂ ਨੇ, ਕਿਉਂਕਿ ਜੇ ਕੋਈ ਵਾਧ ਘਾਟ ਹੋਊਗੀ ਉਹਦਾ ਡਿਊ ਡਰਾਨ ਆ ਜਿਹੜਾ ਉਹ ਹੋ ਜਾਊਗਾ। ਤੇ ਜਿਹਦੇ ਵਿੱਚ ਅਗਲੀ ਗੱਲ ਜਿਹੜੀ ਸਾਥੀਆਂ ਵੱਲੋਂ ਇਹ ਰੱਖੀ ਗਈ ਕਿ ਜਤਿੰਦਰ ਢਿੱਲੋਂ ਵਾਲੇ ਕੇਸ ਦੇ ਵਿੱਚ, ਕਿਉਂਕਿ ਬਹੁਤ ਸਾਰੇ ਇਹ ਇਸ ਸੰਬੰਧੀ ਵੀ ਜਿਹੜੇ ਸਾਥੀਆਂ ਦੇ ਫੋਨ ਆ ਰਹੇ ਸੀ ਵੀ ਉਹਨਾਂ ਨੂੰ ਵੈਟ ਕਰਾਉਣ ਦੇ ਲਈ ਕਿਹਾ ਜਾ ਰਿਹਾ, ਤਾਂ ਡੀਪੀਆਈ ਸਾਹਿਬ ਕੋਲ ਇਹ ਗੱਲ ਰੱਖੀ ਵੀ ਜਦੋਂ ਤੁਸੀਂ ਐਫਡੀ ਤੋਂ ਐਡਵਾਈਸ ਮੰਗੀ ਹੋਈ ਆ, ਡਾਇਰੈਕਸ਼ਨ ਮੰਗੀ ਹੋਈ ਆ, ਤਾਂ ਉਸ ਕੇਸ ਦੇ ਵਿੱਚ ਵੱਖਰੇ ਤੌਰ ਤੇ ਵੈਟ ਕਰਾਉਣ ਦੀ ਕੀ ਲੋੜ ਆ? ਜ਼ਰੂਰਤ ਹੀ ਨਹੀਂ ਹੈ ਕਿ ਜਿਹੜੀ ਡਾਇਰੈਕਸ਼ਨ ਆਉਣੀ ਆ, ਕਿਉਂਕਿ ਉਹ ਸਾਰਿਆਂ ਤੇ ਤਾਂ ਸੇਮ ਹੀ ਇੰਪਲੀਮੈਂਟ ਜਿਹੜਾ ਉਹ ਕੇਸ ਹੋਣਾ, ਤਾਂ ਉਹਦੇ ਵਿੱਚ ਤਾਂ ਵੈਟ ਕਰਾਉਣ ਦੀ ਜ਼ਰੂਰਤ ਹੀ ਨਹੀਂ। ਤੇ ਨਾਲ ਦੀ ਨਾਲ ਇਹ ਗੱਲ ਵੀ ਰੱਖੀ, ਕਿਉਂਕਿ ਸਾਡੇ ਸਾਥੀਆਂ ਵੱਲੋਂ ਇਹ ਫੋਨ ਆ ਰਹੇ ਸੀ ਕਿ ਜੋ ਕੈਂਡੀਡੇਟ ਨੇ ਉਹਨਾਂ ਨੂੰ ਡੀਡੀਓਜ਼ ਵੱਲੋਂ ਜਾਂ ਡੀਓ ਆਫਿਸ ਵੱਲੋਂ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਜਾ ਕੇ ਖੁਦ ਵੈਟ ਕਰਵਾ ਕੇ ਲੈ ਕੇ ਆਓ। ਤਾਂ ਡੀਪੀਆਈ ਸਾਹਿਬ ਨੂੰ ਇਸ ਸਥਿਤੀ ਬਾਰੇ ਜਾਣੂ ਕਰਵਾਇਆ ਤੇ ਕਿਹਾ ਵੀ ਇਹ ਸਾਡੇ ਕੈਂਡੀਡੇਟਾਂ ਦੀ ਜ਼ਿੰਮੇਵਾਰੀ ਨਹੀਂ ਹੈਗੀ, ਇਹ ਜ਼ਿੰਮੇਵਾਰੀ ਵਿਭਾਗ ਦੀ ਬਣਦੀ ਆ, ਡੀਓ ਦੀ ਬਣਦੀ ਆ ਜਾਂ ਡੀਡੀਓ ਦੀ ਬਣਦੀ ਆ। ਤਾਂ ਉੱਥੇ ਡੀਐਸਸੀ ਸਾਹਿਬ ਨੇ ਕਾਫੀ ਨਾਰਾਜ਼ਗੀ ਪ੍ਰਗਟ ਕੀਤੀ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਵੀ ਕੈਂਡੀਡੇਟ ਆ ਜਿਹੜਾ ਉਸ ਨੂੰ ਮਜਬੂਰ ਨਹੀਂ ਕੀਤਾ ਜਾਊਗਾ। ਉਹਨਾਂ ਨੇ ਇਸ ਸੰਬੰਧ ਦੇ ਵਿੱਚ ਇਹ ਵੀ ਗੱਲ ਕਹੀ ਆ ਕਿ ਉਹ ਛੇਤੀ ਹੀ ਇਸ ਸੰਬੰਧ ਦੇ ਵਿੱਚ ਇੱਕ ਪੱਤਰ ਆ ਜਿਹੜਾ ਉਹ ਜਾਰੀ ਕਰਨਗੇ, ਜਿਹਦੇ ਵਿੱਚ ਉਹ ਤਨਖਾਹਾਂ ਦੇ ਸੰਬੰਧ ਦੇ ਵਿੱਚ ਤੇ ਵੈਟ ਦੇ ਸੰਬੰਧ ਵਿੱਚ ਜਿਹੜੇ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਜਾਰੀ ਕਰਨਗੇ। ਵੈਸੇ ਉਹਨਾਂ ਨੇ ਭਰੋਸਾ ਦਿੱਤਾ ਕਿ ਜੋ ਇਮਰਾਨ ਹੁਸੈਨ ਵਾਲੇ ਕੇਸ ਦੇ ਵਿੱਚ ਜੋ ਡਾਇਰੈਕਸ਼ਨ ਆਈ ਆ ਵੀ ਉਹ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਹੀ ਉਹਨੂੰ ਐਗਜ਼ਾਮਿਨ ਕਰਕੇ ਬਾਕੀ ਅਸੀਂ ਉਹਨੂੰ ਅਸੀਂ ਇੰਪਲੀਮੈਂਟ ਆ ਜਿਹੜੀ ਉਹ ਬਾਕੀ ਜੋ ਕੇਸ ਹੈਗੇ ਨੇ ਜਾਂ ਬਾਕੀ ਜੋ ਕੈਂਡੀਡੇਟ ਨੇ ਉਹਨਾਂ ਤੇ ਅਸੀਂ ਇੰਪਲੀਮੈਂਟ ਕਰ ਕਰ ਦੇਵਾਂਗੇ ਸਾਥੀਓ। ਹੁਣ ਉਸ ਤੋਂ ਬਾਅਦ ਦੂਜਾ ਜਿਹੜਾ ਆਪਣਾ ਮੁੱਦਾ ਸੀਗਾ ਇੱਕ ਬਦਲੀਆਂ ਵਾਲਾ, ਸਿੱਖਿਆ ਸਕੱਤਰ ਮੈਡਮ ਨੇ ਵੀ ਹਾਂ ਪੱਕੀ ਹੁੰਗਾਰਾ ਜਿਹੜਾ ਭਰਿਆ ਤੇ ਡੀਪੀਆਈ ਸਾਹਿਬ ਨੇ ਵੀ ਅੱਜ ਇਸ ਗੱਲ ਦੀ ਪ੍ਰੋੜਤਾ ਕੀਤੀ ਆ ਕਿ ਸਾਡੀ ਸਿੱਖਿਆ ਸਕੱਤਰ ਮੈਡਮ ਨਾਲ ਵੀ ਗੱਲ ਹੋਈ ਹੈ ਇਸ ਸੰਬੰਧ ਦੇ ਵਿੱਚ, ਜਿਹੜੀਆਂ ਆਮ ਬਦਲੀਆਂ ਨੇ ਉਸ ਤੋਂ ਬਾਅਦ ਅਸੀਂ ਪੋਜ਼ਿਟਿਵ ਤਰੀਕੇ ਨਾਲ ਜਿਹੜਾ ਹੈਗਾ ਇਕਤਾਲੀ ਕਾਡਰ ਨੂੰ ਸਪੈਸ਼ਲ ਮੌਕਾ ਦੇਣ ਬਾਰੇ ਵਿਚਾਰਾ ਕਰ ਰਹੇ ਹਾਂ। ਇੱਕ ਇਹਦੇ ਵਿੱਚ ਇੱਕ ਪੁਆਇੰਟ ਹੋਰ ਜੋੜ ਦਈਏ ਜੀ, ਸਿੱਖਿਆ ਸਕੱਤਰ ਮੈਡਮ ਨਾਲ ਗੱਲ ਹੋਈ ਸੀ ਕਿ ਮਿਊਚੁਅਲ ਜਿਹੜੀ ਟਰਾਂਸਫਰ ਆ ਵੀ ਉਹਦੇ ਵਿੱਚ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ, ਕਿਉਂਕਿ ਮਿਊਚੁਅਲ ਦੇ ਵਿੱਚ ਤਾਂ ਕੋਈ ਮਤਲਬ ਹੈ ਹੀ ਨਹੀਂਗਾ, ਕਿਉਂਕਿ ਇੱਕ ਬੰਦੇ ਨੇ ਦੂਜੀ ਜਗ੍ਹਾ ਤੇ ਆਉਣਾ, ਨਾ ਪੋਸਟ ਕੋਈ ਖਾਲੀ ਰਹਿਣੀ ਕਿਸੇ ਪਾਸਿਓਂ। ਤਾਂ ਉੱਥੇ ਛੇਤੀ ਹੀ ਇਸ ਸੰਬੰਧੀ ਵੀ ਜਿਹੜੀ ਡਾਇਰੈਕਸ਼ਨ ਉਹ ਆ ਜਾਣੀ ਆ ਕਿ ਮਿਊਚੁਅਲ ਟਰਾਂਸਫਰ ਦੇ ਵਿੱਚ ਜਿਹੜੀ ਹੈਗੀ ਆ ਉਹ ਕੋਈ ਦਿੱਕਤ ਨਹੀਂ ਆਊਗੀ ਤੇ ਉਸ ਦੇ ਵਿੱਚ ਕੋਈ ਵੀ ਕੰਡੀਸ਼ਨ ਆ ਜਿਹੜੀ ਉਹ ਨਹੀਂ ਲਗਾਈ ਜਾਊਗੀ, ਬਿਨਾਂ ਕੰਡੀਸ਼ਨ ਤੋਂ ਮਿਊਚੁਅਲ ਟਰਾਂਸਫਰ, ਚਾਹੇ ਉਹ ਕਿਸੇ ਵੀ ਕਾਡਰ ਦਾ ਕੈਂਡੀਡੇਟ ਕਿਉਂ ਨਾ ਹੋਵੇ। ਤੇ ਸਾਥੀਓ, ਇੱਕ ਆਪਣਾ ਮੁੱਦਾ ਹੋਰ ਸੀਗਾ ਜਿਹਦੇ ਵਿੱਚ ਪਿਛਲੇ ਦਿਨੀ ਕਾਫੀ ਜ਼ਿਆਦਾ ਮੰਨ ਲਓ ਇਹ ਚਰਚਾ ਦੇ ਵਿੱਚ ਰਿਹਾ, ਜਿਹਦੇ ਵਿੱਚ S S T ਇੰਗਲਿਸ਼ ਦਾ ਮੁੱਦਾ ਜਿਹੜਾ ਹੈਗਾ, ਕਿਉਂਕਿ ਪਿੱਛੇ ਜੇ ਕਾਫੀ ਸਾਨੂੰ ਫੋਨ ਕਾਲਸ ਇਸ ਸੰਬੰਧ ਦੇ ਵਿੱਚ ਆਈਆਂ ਕਿ sst ਵਾਲੇ ਸਾਥੀਆਂ ਦੇ ਕਾਲਸ ਆਈਆਂ ਕਿ ਸਾਡੀ ਜਿਹੜੀ ਪੋਸਟ ਆ ਉਹ ਕਨਵਰਟ ਹੋ ਰਹੀ ਆ, ਜਾਂ ਅਸੀਂ ਇਸ ਸੰਬੰਧੀ ਜਿਹੜੀ ਗੱਲਬਾਤ ਆ ਉਹ ਖੁੱਲ੍ਹ ਕੇ ਡੀਐਸਸੀ ਸਾਹਿਬ ਨਾਲ ਕੀਤੀ ਆ ਔਰ ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ ਕਿ sst ਵਾਲੇ ਸਾਥੀ ਨੇ ਜਿਹੜੇ, ਚਾਹੇ ਸਾਡੇ ਉਹ ਇੰਗਲਿਸ਼ ਵਾਲੇ ਸਾਥੀ ਨੇ, ਉਹ ਕਿਸੇ ਵੀ ਨਾਲ ਜਿਹੜੀ ਬੇਇਨਸਾਫੀ ਆ ਜਿਹੜੀ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਵੀ ਗੱਲ ਦੇ ਵਿੱਚ ਸੱਚਾਈ ਆ ਕਿ ਸਾਡੇ ਇੰਗਲਿਸ਼ ਵਾਲੇ ਸਾਥੀ ਜਿਹੜੇ ਲੰਬੇ ਸਮੇਂ ਤੋਂ, ਚਾਹੇ ਉਹ ਕਿਸੇ ਵੀ ਭਰਤੀ, ਕਿਉਂਕਿ ਸਾਡੇ ਇਕਤਾਲੀ ਕਾਰਡ ਦੇ ਵਿੱਚ ਵੀ ਵੱਡੀ ਪੱਧਰ ਤੇ ਇੰਗਲਿਸ਼ ਵਾਲੇ ਸਾਥੀ ਭਰਤੀ ਹੋਏ ਆ, ਤਾਂ ਅਸੀਂ ਉਹਨਾਂ ਨੂੰ ਇਹ ਸੁਝਾਅ ਦਿੱਤਾ ਵੀ ਤੁਸੀਂ ਇਸ ਸੰਬੰਧ ਦੇ ਵਿੱਚ ਇਹੀ ਆ ਵੀ ਦੇਖੋ, ਸਕੂਲਾਂ ਦੇ ਵਿੱਚ ਬਹੁਤ ਸਾਰੇ ਸਕੂਲ ਇਸ ਤਰ੍ਹਾਂ ਦੇ ਨੇਗੇ ਕਿ ਜਿੱਥੇ ਸਾਰੀਆਂ ਇੰਗਲਿਸ਼ ਦੀਆਂ ਪੋਸਟਾਂ ਜਾਂ sst ਦੀਆਂ ਪੋਸਟਾਂ ਨੇ, ਤਾਂ ਤੁਸੀਂ ਉਸ ਦੇ ਸੰਬੰਧ ਦੇ ਵਿੱਚ ਇਹ ਗੱਲ ਕਰ ਸਕਦੇ ਹੋ ਕਿ ਇੰਗਲਿਸ਼ ਵਾਲੇ ਸਾਥੀਆਂ ਵਾਸਤੇ ਤੁਸੀਂ ਨਵੀਂ ਪੋਸਟ ਆ ਜਿਹੜੀ ਉਸ ਨੂੰ ਕ੍ਰੀਏਟ ਕਰਕੇ ਉੱਥੇ ਉਹਨਾਂ ਦੀ ਬਦਲੀ ਕੀਤੀ ਜਾ ਸਕਦੀ ਆ। ਤੇ ਡੀਪੀ ਡੀਐਸਸੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਹੁਣ ਲਗਭਗ ਬਾਰਾਂ ਸੌ ਦੇ ਕਰੀਬ ਪ੍ਰਮੋਸ਼ਨਾਂ ਜਿਹੜੀਆਂ ਹੋ ਚੁੱਕੀਆਂ ਨੇ ਵੱਖ-ਵੱਖ ਸਬਜੈਕਟਾਂ ਦੀਆਂ, ਜਿਹਦੇ ਵਿੱਚ ਕਾਫੀ ਪੋਸਟਾਂ ਨੇ ਜਿਹੜੀਆਂ ਖਾਲੀ ਹੋ ਗਈਆਂ। ਤਾਂ ਸਾਥੀਓ, ਇੱਥੇ ਇੱਕ ਛੋਟਾ ਜਿਹਾ ਮੈਂ ਤੁਹਾਡੇ ਨਾਲ ਅੰਕੜਾ ਸਾਂਝਾ ਕਰਨ ਜਾ ਰਿਹਾ sst ਤੇ ਇੰਗਲਿਸ਼ ਦੇ ਵਿੱਚ। ਇੰਗਲਿਸ਼ ਦੀਆਂ ਕੁੱਲ ਚੁਹੱਤਰ ਸੌ ਬਾਈ ਪੋਸਟਾਂ ਨੇ ਜਿਹੜੀਆਂ ਸੈਂਕਸ਼ਨ ਪੋਸਟਾਂ ਨੇ ਕੁੱਲ, sst ਦੀਆਂ ਨੌਂ ਹਜ਼ਾਰ ਇਕਾਨਵੇਂ ਪੋਸਟਾਂ ਨੇ, ਜਿਹਦੇ ਵਿੱਚੋਂ ਛੇ ਹਜ਼ਾਰ ਇੱਕ ਸੌ ਅਠਾਨਵੇਂ ਪੋਸਟਾਂ ਜਿਹੜੀਆਂ ਹੈਗੀਆਂ ਨੇ ਭਰੀਆਂ ਹੋਈਆਂ ਨੇਗੀਆਂ ਆਪਣੀਆਂ ਇੰਗਲਿਸ਼ ਦੀਆਂ, ਤੇ ਸੱਤ ਹਜ਼ਾਰ ਸੱਤ ਸੌ ਪੈਂਹਠ ਪੋਸਟਾਂ sst ਦੀਆਂ ਭਰੀਆਂ ਹੋਈਆਂ ਨੇ, ਤੇ ਖਾਲੀ ਬਚੀਆਂ ਪੋਸਟਾਂ ਨੇ ਜਿਹੜੀਆਂ ਇੱਕ ਹਜ਼ਾਰ ਬਾਰਾਂ ਪੋਸਟਾਂ ਨੇ ਜਿਹੜੀਆਂ ਉਹ ਇੰਗਲਿਸ਼ ਦੀਆਂ ਖਾਲੀ, ਤੇ ਇੱਕ ਹਜ਼ਾਰ ਅਠਾਸੀ ਪੋਸਟਾਂ ਨੇ ਜਿਹੜੀਆਂ ਉਹ sst ਦੀਆਂ ਖਾਲੀ ਨੇ। ਇਹ ਅੰਕੜੇ ਜਿਹੜੇ ਹੈਗੇ ਨੇ ਇਹ ਆਪਾਂ ਪ੍ਰਾਪਤ ਕੀਤੇ ਨੇ, ਤੇ ਜਿਹਦੇ ਵਿੱਚੋਂ ਇਹ ਪੂਰਾ ਮਤਲਬ ਕਿ ਇਹ ਕਲੀਅਰ ਹੋ ਰਿਹਾ ਹੈਗਾ ਕਿ ਦੋਨੇ ਸਬਜੈਕਟਾਂ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਲਗਭਗ ਬਰਾਬਰ ਖਾਲੀ ਪਈਆਂ ਨੇਗੀਆਂ। ਤਾਂ ਸਮੱਸਿਆ ਕੀ ਹੈ ਵੀ ਕਿਉਂਕਿ ਮਾਝੇ ਦੁਆਬੇ ਦੇ ਵਿੱਚ ਸਾਰੀਆਂ ਭਰਤੀਆਂ ਮਾਝੇ ਦੁਆਬੇ ਦੇ ਵਿੱਚ ਹੋਈਆਂ ਨੇ, ਤੇ ਮਾਲਵੇ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਟਰਾਂਸਫਰ ਦੇ ਵਿੱਚ ਜਿਹੜੀ ਸਾਡੇ ਅੰਗਰੇਜ਼ੀ ਵਾਲੇ ਸਾਥੀਆਂ ਨੂੰ ਸਮੱਸਿਆ ਆ ਰਹੀ ਆ। ਤਾਂ ਡੀਐਸਸੀ ਸਾਹਿਬ ਨਾਲ ਇਹ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਹੋਈ ਆ ਔਰ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਕਿਸੇ ਦੇ ਨਾਲ ਵੀ ਜਿਹੜਾ ਹੈਗਾ ਕੋਈ ਇਸ ਮਾਮਲੇ ਦੇ ਵਿੱਚ ਧੱਕਾ ਜਿਹੜਾ ਉਹ ਨਾ ਹੋਵੇ, ਇਸ ਨੂੰ ਤਰੀਕੇ ਦੇ ਨਾਲ, ਕਿਉਂਕਿ sst ਵਾਲੇ ਸਾਥੀਆਂ ਦਾ ਵੀ ਜਿਹੜਾ ਹੈਗਾ ਕੋਈ ਹੱਕ ਨਾ ਮਾਰਿਆ ਜਾਵੇ ਔਰ ਸਾਡੇ ਅੰਗਰੇਜ਼ੀ ਵਾਲੇ ਸਾਥੀਆਂ ਦੇ ਨਾਲ ਵੀ ਬੇਇਨਸਾਫੀ ਨਾ ਹੋਵੇ, ਕਿਉਂਕਿ ਅਸੀਂ ਯੂਨੀਅਨ ਦੇ ਤੌਰ ਤੇ ਮਹਿਸੂਸ ਕਰਦੇ ਆ ਕਿ sst ਵਾਲੇ ਵੀ ਸਾਡੇ ਸਾਥੀ ਨੇ ਤੇ ਅੰਗਰੇਜ਼ੀ ਵਾਲੇ ਵੀ ਸਾਡੇ ਸਾਥੀ ਨੇ, ਤੇ ਅਸੀਂ ਸਾਰਿਆਂ ਨੂੰ ਬਰਾਬਰ ਲੈ ਕੇ ਚੱਲਦੇ ਆ, ਤੇ ਸਾਡੀ ਕੋਸ਼ਿਸ਼ ਵੀ ਵੀ ਕਿਸੇ ਨਾਲ ਕੋਈ ਬੇਇਨਸਾਫੀ ਨਾ, ਜਿੱਥੇ ਡੀਐਸਸੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਹੈਗਾ ਕਿ ਇਸ ਮਸਲੇ ਨੂੰ, ਕਿਉਂਕਿ ਸਰਕਾਰ ਲੈਵਲ ਦਾ ਮਸਲਾ, ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਸੁਲਝਾਇਆ ਜਾਊਗਾ ਸਾਥੀਓ। ਸੋ ਸਾਥੀਓ, ਇਹ ਸਾਰੀਆਂ ਗੱਲਾਂ ਬਾਤਾਂ ਨੇ ਅੱਜ ਮੀਟਿੰਗ ਦੇ ਵਿੱਚ ਹੋਈਆਂ ਨੇ, ਤੇ ਇਸ ਸੰਬੰਧ ਦੇ ਵਿੱਚ ਕੋਈ ਮੈਨੂੰ ਲੱਗਦਾ ਸਾਰੀਆਂ ਗੱਲਾਂ ਬਾਤਾਂ ਨੂੰ ਆਪਾਂ ਛੂਹ ਲਿਆ ਹੈਗਾ, ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲਗਾਤਾਰ ਜਿਹੜਾ ਅਸੀਂ ਰਾਬਤਾ ਹੈਗਾ ਗਾ ਡਿਪਾਰਟਮੈਂਟ ਦੇ ਨਾਲ ਰੱਖਾਂਗੇ ਸਾਥੀਓ, ਤੇ ਛੇਤੀ ਆਪਾਂ ਨੂੰ ਪੋਜ਼ਿਟਿਵ ਰਿਜ਼ਲਟ ਨੇ ਜਿਹੜੇ ਉਹ ਸਾਰੇ ਮੁੱਦਿਆਂ ਦੇ ਵਿੱਚ ਮਿਲਣ ਦੀ ਉਮੀਦ ਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।